ਪਰਚਾ ਦਰਜ ਕਰਕੇ ਐਫ I R the copy ਦੇ ਦੇ, ਨਹੀਂ ਤੇ ਮਸੀਹ ਭਾਈਚਾਰਾ ਸੜਕਾਂ ਤੇ ਉਤਰੇਗਾ।
ਦੇ ਵੱਸਦੇ ਮਸੀਹ ਭਾਈਚਾਰਾ ਹੈਗਾ, ਉਹਨਾਂ ਦੇ ਹਿਰਦੇ ਜਿਹੜੇ ਵਲੂੰਧਰੇ ਜਾਣ ਔਰ ਇਹ ਅ, ਇੱਕ ਦੂਜੇ ਦੇ ਨਾਲ ਲੜ ਪੈਣ। ਮਗਰ ਅਸੀਂ ਬਹੁਤ ਸਮਝਦਾਰ ਹਾਂ, ਅਸੀਂ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦੇ ਹਾਂ। ਅਸੀਂ ਸਮਝਦੇ ਹਾਂ ਵੀ ਕੋਈ ਵੀ ਧਰਮ ਆਪਸ 'ਚ ਵੈਰ ਕਰਨਾ ਨਹੀਂ ਸਿਖਾਉਂਦਾ।
Vishal Ramdasia channel ਦੇ ਉੱਤੇ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਜਲੰਧਰ ਵਿਖੇ ਗੁੱਡ ਫਰਾਈਡੇ ਅਤੇ ਈਸਟਰ ਨੂੰ ਸਮਰਪਿਤ ਵਿਸ਼ਾਲ ਕਰੂਸ ਯਾਤਰਾ Global Christian Action Committee U P A Honsla Punjabi Ministry, Christian Pastor Association Punjab, Christian Movement, Christian Awareness Leadership, Christian Tigers Force ਅਤੇ ਮਸੀਹ ਜਥੇਬੰਦੀਆਂ ਨੇ ਸਹਿਯੋਗ ਦੇ ਨਾਲ ਸਮਰਥ ਦੇਸ਼ ਭਗਤ ਯਾਦਗਾਰ ਹਾਲ ਨਜ਼ਦੀਕ ਬੀਐਮਸੀ ਚੌਂਕ ਤੋਂ ਆਰੰਭ ਹੋਈ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਪ੍ਰਧਾਨ Global Christian Action Committee Shri Jatinder Masih Gaurav ji ਨੇ ਸ਼ਿਰਕਤ ਕੀਤੀ ਤੇ ਆਈ ਹੋਈ ਸੰਗਤ ਅਤੇ ਦੇਸ਼ ਵਿਦੇਸ਼ ਵਿੱਚ ਵਸਦੇ ਮਸੀਹ ਭਾਈਚਾਰੇ ਲੋਕ ਨੂੰ ਗੁੱਡ ਫਰਾਈਡੇ ਅਤੇ ਈਸਟਰ ਦੀ ਮੁਬਾਰਕਬਾਦ ਦਿੱਤੀ। ਪ੍ਰਭੂ ਯੀਸ਼ੂ ਮਸੀਹ ਜੀ ਦੀਆਂ ਸਿੱਖਿਆਵਾਂ ਤੇ ਚੱਲਣ ਲਈ ਮਸੀਹ ਭਾਈਚਾਰੇ ਨੂੰ ਲੋਕਾਂ ਨੂੰ ਅਪੀਲ ਕੀਤੀ। ਇਸ ਮੌਕੇ ਤੇ ਜਲੰਧਰ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਦਾ ਯਾਤਰਾ ਦੌਰਾਨ ਵਧੀਆ ਪ੍ਰਬੰਧਤਾ ਤੇ ਸਹੂਲਤਾਂ ਦੇਣ ਲਈ ਧੰਨਵਾਦ ਕੀਤਾ। ਇਸ ਮੌਕੇ ਤੇ ਉਹਨਾਂ ਨਾਲ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੀ ਪੂਰੀ ਟੀਮ ਵੀ ਜੋ ਕਿ ਸ਼ਾਮਿਲ ਸੀ। ਔਰ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ, ਆਪਣੀ ਤਸਵੀਰਾਂ ਤੇ ਦੇਖ ਸਕਦੇ ਹੋ ਕਿ ਅੱਜ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਨੇ ਸਭ ਜਥੇਬੰਦੀਆਂ ਦੇ ਨਾਲ, ਕ੍ਰਿਸਚੀਅਨ ਜਥੇਬੰਦੀਆਂ ਦੇ ਨਾਲ ਮਿਲ ਕੇ ਗੁੱਡ ਫਰਾਈਡੇ ਔਰ ਈਸਟਰ ਦੇ ਰਿਲੇਟਿਵ ਜੋ ਕਿ ਯਾਤਰਾ ਕੱਢੀ ਗਈ। ਔਰ ਚਲਦੇ ਚਲਦੇ ਵੀਡੀਓ ਨੂੰ ਤੁਸੀਂ ਸ਼ੇਅਰ ਵੀ ਜ਼ਰੂਰ ਕਰਦੇ ਹੋ। ਔਰ ਸਾਥ ਹੀ ਸਾਥ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਕਿ ਜਿਵੇਂ ਕਿ ਅ, ਪਹਿਲੇ ਤੁਹਾਡੇ ਨਾਲ ਇੱਕ ਵੀਡੀਓ ਸ਼ੇਅਰ ਕੀਤੀ ਸੀ ਜੋ ਕਿ ਨਵੀਂ ਫਿਲਮ ਜਾਟ ਫਿਲਮ ਆਈ ਆ, ਉਸ ਤੇ ਉਸੇ ਨੂੰ ਲੈ ਕੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਤੇ ਸਮੂਹ ਭਾਈਚਾਰੇ, ਮਸੀਹ ਭਾਈਚਾਰੇ ਦੇ ਵੱਲੋਂ ਜੋ ਕਿ ਰੋਸ ਵੀ ਪ੍ਰਗਟ ਕੀਤਾ ਗਿਆ, ਰੋਸ ਵੀ ਜਤਾਇਆ ਗਿਆ। ਔਰ ਆਓ ਅਸੀਂ ਫੁੱਲ ਵੀਡੀਓ ਨੂੰ ਵਾਚ ਕਰਦੇ ਹਾਂ, ਜਿਸ ਵੀਡੀਓ ਦੇ ਵਿੱਚ ਪ੍ਰਧਾਨ ਸ਼੍ਰੀ ਜਤਿੰਦਰ ਮਸੀਹ ਜੀ ਦੇ ਵੱਲੋਂ ਸਾਨੂੰ ਕੀ ਸੰਦੇਸ਼ ਦਿੱਤਾ ਗਿਆ ਕਿ ਕਿਵੇਂ ਅਸੀਂ ਪ੍ਰਭੂ ਯੀਸ਼ੂ ਮਸੀਹ ਦੀ ਸਿੱਖਿਆਵਾਂ ਤੇ ਚੱਲ ਸਕਦੇ ਹਾਂ। God bless you.
ਈਸਾਈ ਭਾਈਚਾਰੇ ਵੱਲੋਂ ਜਾਟ ਮੂਵੀ ਦਾ ਜ਼ੋਰਦਾਰ ਤਰੀਕੇ ਦੇ ਨਾਲ ਵਿਰੋਧ ਕੀਤਾ ਜਾ ਰਿਹਾ ਹੈ। ਇਹ ਤੁਸੀਂ ਅ, ਰੈਲੀ ਜਿਹੜੀ ਹੈ ਉਹ ਈਸਾਈ ਭਾਈਚਾਰੇ ਦੀ ਨਿਕਲਦੀ ਹੋਈ ਦੇਖੋ। ਅੱਜ ਈਸਟਰ ਅ, ਜਿਹੜਾ ਹੈਗਾ ਹੈ ਉਹ ਡੇ ਨੂੰ ਲੈ ਕੇ ਅੱਜ ਅ, ਜਿਹੜਾ ਹੈ ਰੈਲੀ ਕੀਤੀ ਜਾ ਰਹੀ ਹੈ ਤੇ ਉਸ ਦੇ ਨਾਲ ਨਾਲ ਜਾਟ ਮੂਵੀ ਦਾ ਵੀ ਜਿਹੜਾ ਹੈ ਵਿਰੋਧ ਕੀਤਾ ਜਾ ਰਿਹਾ ਹੈ। ਤੁਸੀਂ ਜ਼ਰੂਰ ਦੇਖੋ, ਅ, ਕ੍ਰਿਸਚਨ ਸਮਾਜ ਵੱਲੋਂ ਲਗਾਤਾਰ ਜਿਹੜਾ ਹੈਗਾ ਹੈ ਉਹ ਵਿਰੋਧ ਕੀਤਾ ਜਾ ਰਿਹਾ ਹੈ। ਤਾਂ ਇਹ ਤੁਸੀਂ ਹੱਥਾਂ ਦੇ ਵਿੱਚ ਫੜੇ ਬੈਨਰ ਵੀ ਜ਼ਰੂਰ ਦੇਖੋ, ਜਿਹਦੇ ਵਿੱਚ ਅ, ਜਿਹੜਾ ਹੈਗਾ ਹੈ ਉਹ ਜਾਟ ਮੂਵੀ ਦਾ ਵਿਰੋਧ ਦਾ ਲਿਖਿਆ ਹੋਇਆ ਹੈ।
हालेलुया! बोलो खुदावंद यीशु के नाम की! वो स्वर्ग में जिंदा, चलता रहे वाला। हालेलुया।
ਛੋਟਾ ਜਿਹਾ ਆਨਰ ਉਹਨਾਂ ਪਾਸਟਰ ਸਾਹਿਬਾਨ ਦਾ ਕਰਨਾ
ਹਾਂਜੀ ਗੌਰਵ ਜੀ, ਅੱਜ ਤੁਸੀਂ ਉਹ ਕਰ ਰਹੇ ਹੋ।
ਸਰ, ਮੇਰੇ ਵੱਲੋਂ ਜੈ ਮਸੀਹ ਦੀ।
ਚਾਹੁੰਦੇ ਹਾਂ।
ਸੋ ਅੱਜ ਜਲੰਧਰ ਦੇ ਵਿੱਚ ਬਹੁਤ ਵਿਸ਼ਾਲ ਕਰੂਜ਼ ਯਾਤਰਾ ਕੱਢੀ ਗਈ ਆ ਔਰ ਇਹ ਪਹਿਲੀ ਵਾਰ ਅਸੀਂ ਕੱਢੀ ਹੈ ਇੱਥੇ ਜਲੰਧਰ ਦੇ ਵਿੱਚ, ਸਮੂਹ ਜਥੇਬੰਦੀਆਂ ਨੇ ਸਾਰਾ ਸਹਿਯੋਗ ਦੇ ਨਾਲ ਔਰ ਪੂਰਾ ਮਸੀਹ ਭਾਈਚਾਰਾ ਇੱਕ ਮੰਚ ਤੇ ਖੜਾ ਵਾ ਅੱਜ।
ਮੈਂ ਬੇਨਤੀ ਕਰਾਂਗਾ, ਜਿਸ ਤਰ੍ਹਾਂ ਜਿਸ ਤਰ੍ਹਾਂ ਬੁਲਾਇਆ ਜਾਂਦਾ ਹੈ, ਕਿਰਪਾ ਕਰਕੇ ਅੱਗੇ ਆਉਣ ਔਰ ਤਾਲੀਆਂ ਦੀ ਆਵਾਜ਼ ਆਉਣੀ ਚਾਹੀਦੀ ਹੈ। ਪਰਮੇਸ਼ਰ ਤੁਹਾਨੂੰ ਆਸ਼ੀਸ਼ ਦੇਵੇ।
ਔਰ ਅਸੀਂ ਗੁੱਡ ਫਰਾਈਡੇ ਦੀ, ਈਸਟਰ ਦੀ ਸਭ ਨੂੰ ਮੁਬਾਰਕਬਾਦ ਦਿੰਦੇ ਆ। ਔਰ ਅੱਜ ਸਾਰੇ ਰੱਬ ਦੇ ਦਾਸਾਂ ਨੇ ਪੂਰੇ ਜਲੰਧਰ ਸ਼ਹਿਰ ਦੇ ਲਈ, ਪੂਰੇ ਪੰਜਾਬ ਦੇ ਲਈ, ਪੂਰੇ ਭਾਰਤ ਲਈ ਪ੍ਰਾਰਥਨਾ ਕੀਤੀ ਆ ਵੀ ਸਾਡੀ ਆਪਸੀ ਭਾਈਚਾਰਕ ਸਾਂਝ ਬਣੀ ਰਵੇ ਔਰ ਅਸੀਂ ਇਦਾਂ ਹੀ ਇੱਕ ਦੂਜੇ ਦੇ ਨਾਲ ਪਿਆਰ ਦੇ ਨਾਲ ਰਹੀਏ। ਔਰ ਅਸੀਂ ਪਿਛਲੇ ਦਿਨਾਂ ਦੇ ਵਿੱਚ ਇੱਕ ਦਰਖਾਸਤ ਦਿੱਤੀ ਸੀ, ਜੋ ਜਾਟ ਫਿਲਮ ਲੱਗੀ ਆ ਸੰਨੀ ਦਿਓਲ ਦੀ, ਉਹਦੇ ਵਿੱਚ ਮਸੀਹ ਭਾਈਚਾਰੇ ਨੂੰ ਬਹੁਤ ਨੀਚਾ ਦਿਖਾਇਆ ਗਿਆ ਵਾ ਔਰ ਸਾਡੇ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਜੀ ਦਾ ਮਜ਼ਾਕ ਉਡਾਇਆ ਗਿਆ।
ਹਾਲੇਲੂਇਆ।
ਉਹਨੂੰ ਲੈ ਕੇ ਅਸੀਂ ਦਰਖਾਸਤ ਦਿੱਤੀ ਸੀ।
ਸੋ ਮੈਂ ਬੇਨਤੀ ਕਰਾਂਗਾ ਯੂਨਾਈਟਿਡ ਪਾਸਟਰ ਐਸੋਸੀਏਸ਼ਨ ਦੇ ਪ੍ਰਧਾਨ ਪੀਟਰ ਹੈਰੀਸਨ ਜੀ ਨੂੰ, ਕਿਰਪਾ ਕਰਕੇ ਅੱਗੇ ਆਉਣ।
ਅੱਜ ਪ੍ਰਸ਼ਾਸਨ ਨੇ ਸਾਨੂੰ ਸਾਨੂੰ ਵਿਸ਼ਵਾਸ ਦਿਵਾਇਆ ਵੀ ਉਹਨਾਂ ਦੇ ਪਰਚਾ ਦਰਜ ਕੀਤਾ ਜਾਏਗਾ ਔਰ ਮਸੀਹ ਭਾਈਚਾਰੇ ਨੂੰ ਜਿਹੜੇ ਮਸੀਹ ਭਾਈਚਾਰੇ ਦੇ ਹਿਰਦੇ ਵਰੂੰਦਰੇ ਗਏ ਆ, ਉਹਨਾਂ ਦੇ ਮਲਮ ਪੱਟੀ ਦਾ ਕੰਮ ਕੀਤਾ ਜਾਏਗਾ।
ਅੱਛਾ, ਜਿਸ ਤਰੀਕੇ ਦੇ ਨਾਲ ਇਹ ਫਿਲਮ ਦਾ ਜਿਹੜਾ ਹੈਗਾ ਹੁਣ ਤੁਸੀਂ ਵਿਰੋਧ ਕਰ ਰਹੇ ਹੋ, ਇਹਨਾਂ ਦਿਨਾਂ ਦੇ ਵਿੱਚ ਹੀ ਇਹ ਕਿਉਂ ਚੀਜ਼ਾਂ ਜਿਹੜੀਆਂ ਨਿਕਲ ਕੇ ਸਾਹਮਣੇ ਆਈਆਂ?
ਸਰ, ਅਸੀਂ ਸਮਝਦੇ ਵੀ ਇਹ ਏਜੰਸੀਆਂ ਦੀ ਸ਼ਰਾਰਤ ਆ। ਜਦੋਂ ਸਾਡਾ ਕੋਈ ਧਾਰਮਿਕ ਪ੍ਰੋਗਰਾਮ ਹੁੰਦਾ ਵਾ, ਉਦੋਂ ਇਹੋ ਜਿਹੀਆਂ ਫਿਲਮਾਂ ਆਉਂਦੀਆਂ ਵਾ, ਇਹੋ ਜਿਹੇ ਕੰਮ ਇਹ ਕਰਦੇ ਨੇ ਵੀ ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਸਦੇ ਮਸੀਹ ਭਾਈਚਾਰਾ ਹੈਗਾ, ਉਹਨਾਂ ਦੇ ਹਿਰਦੇ ਜਿਹੜੇ ਵਰੂੰਦਰੇ ਜਾਣ ਔਰ ਇਹ ਇੱਕ ਦੂਜੇ ਦੇ ਨਾਲ ਲੜ ਪੈਣ।
ਸੰਤ ਵਿਜੇ ਕ੍ਰਿਸ਼ਨ ਜੀ ਅੱਗੇ ਆ ਜਾਣ, ਸਟੇਜ ਤੇ ਆ ਜਾਣ। ਸੰਤ ਵਿਜੇ ਕ੍ਰਿਸ਼ਨ ਜੀ, ਕ੍ਰਿਸਚਨ ਜੀ, ਸੰਤ ਵਿਜੇ ਕ੍ਰਿਸਚਨ ਜੀ ਸਟੇਜ ਤੇ ਆ ਜਾਣ ਕਿਰਪਿਆ।
ਮਗਰ ਅਸੀਂ ਬਹੁਤ ਸਮਝਦਾਰ ਹਾਂ, ਅਸੀਂ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦੇ ਹਾਂ। ਅਸੀਂ ਸਮਝਦੇ ਹਾਂ ਵੀ ਕੋਈ ਵੀ ਧਰਮ ਆਪਸ 'ਚ ਵੈਰ ਕਰਨਾ ਨਹੀਂ ਸਿਖਾਉਂਦਾ। ਇਹ ਏਜੰਸੀਆਂ ਦੀ ਸਾਰੀ ਸ਼ਰਾਰਤ ਆ ਔਰ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਵੀ ਇਹਨਾਂ ਉੱਪਰ ਪਰਚਾ ਦਰਜ ਕੀਤਾ ਜਾਵੇ, ਜੋ ਬਣਦੀ ਕਾਨੂੰਨੀ ਕਾਰਵਾਈ ਕਰਕੇ ਇਹਨਾਂ ਜੇਲ੍ਹ ਦੀਆਂ ਸਲਾਖਾਂ ਪਿੱਛੇ ਸੁੱਟਿਆ ਜਾਵੇ।
ਅੱਛਾ, ਤੁਸੀਂ ਵੀ ਕੁਮ- ਪੁਲਿਸ ਕਮਿਸ਼ਨਰ ਹੋਰਾਂ ਨੂੰ ਮਿਲੇ ਆ, ਫਿਲਮ ਜਿਹੜੀ ਹੈ ਹੁਣ ਰਿਲੀਜ਼ ਵੀ ਹੋ ਗਈ ਹੈ, ਸਾਰੇ ਥੀਏਟਰਾਂ ਤੇ ਵੀ ਲੱਗ ਰਹੀ ਹੈ, ਕਿਵੇਂ ਤੁਸੀਂ ਰੋਕ ਚਾਹੁੰਦੇ ਹੋ, ਕਿਸ ਤਰੀਕੇ ਦਾ ਰੋਕ ਚਾਹੁੰਦੇ
ਸੋ ਮੈਂ ਬੇਨਤੀ ਕਰਾਂਗਾ ਕਿ ਜਿੰਨੇ ਵੀ ਪਾਸਟਰ ਸਾਹਿਬਾਨ ਹਨ, ਕਿਰਪਿਆ ਅੱਗੇ ਆ ਜਾਣ।
ਜੀ, ਅਸੀਂ ਚਾਹੁੰਦੇ ਹਾਂ ਵੀ ਜਿਹੜਾ ਫਿਲਮ ਦੇ ਵਿੱਚ ਜਿਹੜਾ ਚਰਚ ਦਾ ਸੀਨ ਹੈ, ਉਹਨੂੰ ਕੱਟਿਆ ਜਾਵੇ ਔਰ ਗਾਂਹ ਤੋਂ ਇਦਾਂ ਦੀ ਕੋਈ ਕੰਮ ਨਾ ਕੀਤਾ ਜਾਵੇ ਜਿਹਦੇ ਨਾਲ ਮਸੀਹ ਭਾਈਚਾਰੇ ਦੇ ਹਿਰਦੇ ਜਿਹੜੇ ਵਰੂੰਦਰੇ ਜਾਣ।
ਬਹੁਤ ਅੱਛਾ ਉਪਰਾਲਾ ਸਾਰੇ ਪਾਸਟਰ ਸਾਹਿਬਾਨ, ਸਮੁੱਚੇ ਮਸੀਹੀ ਭਾਈਚਾਰੇ ਵੱਲੋਂ ਜੋ ਇਹ ਉਪਰਾਲਾ ਕੀਤਾ ਗਿਆ ਕਰੂਸ ਯਾਤਰਾ ਦਾ, ਸਭਨਾਂ ਨੇ ਮਿਲ ਕੇ ਬਹੁਤ ਅੱਛਾ ਯੋਗਦਾਨ ਪਾਇਆ ਹੈ।
ਔਰ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਵੀ ਇਹਨਾਂ ਦੇ ਬਹੁਤ ਜਲਦ ਕਾਨੂੰਨੀ ਕਾਰਵਾਈ ਕਰ ਦਿੱਤੀ ਜਾਏਗੀ।
ਪਰਮੇਸ਼ਰ ਤੁਹਾਨੂੰ ਬਹੁਤ ਆਸ਼ੀਸ਼ ਦੇਵੇ।
ਤੁਸੀਂ ਦੱਸਿਆ, ਜਿਹੜੇ ਕਰੂਜ਼ ਯਾਤਰਾ ਪਹਿਲੀ ਵਾਰੀ ਕੱਢੀ ਗਈ ਹੈ, ਇਹਦੇ ਕੱਢਣ ਦਾ ਪਿੱਛੇ ਖਾਸ ਮਹੱਤਵ ਤੇ ਲੋਕਾਂ ਜਿਹੜੇ ਇਸ ਚੀਜ਼ ਨੂੰ ਨਹੀਂ ਸਮਝਦੇ, ਉਹਦੇ ਬਾਰੇ ਦੱਸ ਦਿਓ।
ਜੀ, ਇਹ ਸ਼ਾਂਤੀ ਲਈ ਕਰੂਜ਼ ਯਾਤਰਾ ਕੱਢੀ ਗਈ ਆ ਔਰ ਸਾਡਾ ਜਿਹੜਾ ਈਸਟਰ ਆ, ਇਹ ਬਹੁਤ ਵੱਡਾ ਤਿਉਹਾਰ ਆ ਔਰ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਮੁਰਦਿਆਂ ਤੋਂ ਜੀ ਉੱਠੇ ਸੀ ਅੱਜ ਤੀਸਰੇ ਦਿਨ ਔਰ ਇਹ ਉਹਦੀ ਖੁਸ਼ੀ ਦੇ ਵਿੱਚ ਅਸੀਂ ਕੱਢ ਰਹੇ ਹਾਂ ਔਰ ਪੂਰੇ ਸਮਾਜ ਦੇ ਲਈ ਪ੍ਰਾਰਥਨਾ ਕਰਦੇ ਪਏ ਹਾਂ ਵੀ ਪੂਰਾ ਸਮਾਜ ਤਰੱਕੀ ਕਰੇ, ਸਾਡਾ ਪੰਜਾਬ ਤਰੱਕੀ ਕਰੇ, ਸਾਡਾ ਭਾਰਤ ਦੇਸ਼ ਤਰੱਕੀ ਕਰੇ।
ਸੋ ਮੈਂ ਬੇਨਤੀ ਕਰਦਾ ਕਿ ਯੂਨਾਈਟਿਡ ਪਾਸਟਰ ਐਸੋਸੀਏਸ਼ਨ ਦੇ ਪ੍ਰਧਾਨ ਪਾਸਟਰ ਪੀਟਰ ਹੈਰੀਸਨ ਜੀ ਅੱਗੇ ਆ ਜਾਣ।
ਧੰਨਵਾਦ ਜੀ।
ਲੋਕਾਂ ਨੂੰ ਕੀ ਮੈਸੇਜ ਜਿਹੜੇ ਆਪਣੇ ਕੋਈ ਆਪਸੀ ਜਿਹੜੇ ਅਹ, ਸਾਂਝ
ਸੰਤ ਵਿਜੇ ਕ੍ਰਿਸਚਨ
ਲੋਕਾਂ ਨੂੰ ਮੈਂ
ਫਿੱਟ ਫਿੱਟ ਪਾਉਣਾ ਚਾਹੁੰਦੇ, ਉਹਨਾਂ ਲੋਕਾਂ ਨੂੰ
ਜੀ ਕਿਰਪਾ ਕਰਕੇ ਸਟੇਜ ਉੱਪਰ ਆ
ਲੋਕਾਂ ਨੂੰ ਮੈਂ
ਲੋਕਾਂ ਨੂੰ ਕੀ ਮੈਸੇਜ ਹੈ?
ਜਾਣ, ਬੇਨਤੀ ਹੈ।
ਲੋਕਾਂ ਨੂੰ ਮੈਂ ਬੇਨਤੀ ਕਰਦਾ ਵੀ ਜਿਹੜੇ ਮੇਰੀ ਆਵਾਜ਼ ਨੂੰ ਸੁਣ ਰਹੇ ਨੇ ਤੁਹਾਡੇ ਮਾਧਿਅਮ ਰਾਹੀਂ, ਵੀ ਆਪਸੀ ਭਾਈਚਾਰਕ ਸਾਂਝ ਬਣਾ ਕੇ ਰੱਖੋ, ਕਿਸੇ ਦੇ ਬਹਿਕਾਵੇ ਦੇ ਵਿੱਚ ਨਾ ਆਓ, ਕਿਉਂਕਿ ਧਰਮ ਨਹੀਂ ਸਿਖਾਤਾ ਆਪਸ ਵਿੱਚ ਵੈਰ ਕਰਨਾ। ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਨੇ ਅਸੀਂ ਭਾਈ ਭਾਈ। ਧੰਨਵਾਦ।
ਹੋ?
ਬਿਲਕੁਲ ਅ, ਲਗਾਤਾਰ ਜਿਹੜਾ ਹੈਗਾ ਹੈ ਉਹ ਪਹਿਲਾਂ ਵੀ ਅ, ਦੱਸਿਆ ਕਿ ਅ, ਵਿਰੋਧ ਜਿਹੜਾ ਹੈ ਪ੍ਰੋਪਰ ਤਰੀਕੇ ਦੇ ਨਾਲ ਕੀਤਾ ਜਾ ਰਿਹਾ ਹੈ।
ਜੀ, ਅਸੀਂ ਚਾਹੁੰਦੇ ਹਾਂ ਵੀ ਜਿਹੜਾ ਫਿਲਮ ਦੇ ਵਿੱਚ ਜਿਹੜਾ ਚਰਚ ਦਾ ਸੀਨ ਹੈ, ਉਹਨੂੰ ਕੱਟਿਆ ਜਾਵੇ ਔਰ ਗਾਂਹ ਤੋਂ ਇਦਾਂ ਦੀ ਕੋਈ ਕੰਮ ਨਾ ਕੀਤਾ ਜਾਵੇ ਜਿਹਦੇ ਨਾਲ ਮਸੀਹ ਭਾਈਚਾਰੇ ਦੇ ਹਿਰਦੇ ਜਿਹੜੇ ਵਰੂੰਧਰੇ ਜਾਣ।
ਤੁਸੀਂ ਇਹ ਈਸਾਈ ਭਾਈਚਾਰਾ ਜਿਹੜਾ ਹੈ ਉਹ ਇਕੱਠਾ ਹੋਇਆ ਹੈ ਅ, ਜਲੰਧਰ ਦੀਆਂ ਸੜਕਾਂ ਦੇ ਉੱਪਰ, ਤੇ ਇਹਨਾਂ ਦਾ ਕਹਿਣਾ ਹੈ ਕਿ ਵੀ ਜਿਸ ਤਰੀਕੇ ਦੇ ਨਾਲ ਇਹ ਜਾਟ ਮੂਵੀ ਲੱਗੀ ਹੈ ਉਹ ਸਰਾਸਰ ਗਲਤ ਹੈਗੀ ਹੈ ਤੇ ਇਸ ਮੂਵੀ ਦਾ ਵਿਰੋਧ ਜਿਹੜਾ ਹੈ ਉਹ ਪੁਰਜ਼ੋਰ ਤਰੀਕੇ ਦੇ ਨਾਲ ਕੀਤਾ ਜਾਣਾ ਚਾਹੀਦਾ ਹੈ।
ਔਰ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਵੀ ਇਹਨਾਂ ਦੇ ਬਹੁਤ ਜਲਦ ਕਾਨੂੰਨੀ ਕਾਰਵਾਈ ਕਰ ਦਿੱਤੀ ਜਾਏਗੀ।
ਹੋਰ ਵੀ ਲੀਡਰ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ।
ਤੇ ਦੱਸੇ ਜਿਹੜੇ ਕਰੂਜ਼ ਯਾਤਰਾ ਪਹਿਲੀ ਵਾਰੀ ਕੱਢੀ ਗਈ ਹੈ, ਇਹਦੇ ਕੱਢਣ ਦਾ ਪਿੱਛੇ ਖਾਸ ਮਹੱਤਵ ਹੈ ਤੇ ਲੋਕਾਂ ਜਿਹੜੇ ਇਸ ਚੀਜ਼ ਨੂੰ ਨਹੀਂ ਸਮਝਦੇ, ਉਹਦੇ ਬਾਰੇ ਦੱਸ
ਤਾਂ ਹਾਂ, ਕਈ ਚੀਜ਼ਾਂ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆਈਆਂ।
ਜੀ, ਇਹ ਸ਼ਾਂਤੀ ਲਈ ਕਰੂਜ਼ ਯਾਤਰਾ ਕੱਢੀ ਗਈ ਆ ਔਰ ਸਾਡਾ ਜਿਹੜਾ ਈਸਟਰ ਆ, ਇਹ ਬਹੁਤ ਵੱਡਾ ਤਿਉਹਾਰ ਆ ਔਰ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ
ਅੱਛਾ, ਇੱਕ ਹੁਣ ਅ, ਜਾਟ ਮੂਵੀ ਜਿਹੜੀ ਹੈ ਉਹ ਲੱਗੀ ਹੈ, ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ? ਉਸ ਦੇ ਵਿੱਚ ਜਿਹੜਾ ਹੈਗਾ ਪ੍ਰਭੂ ਦਾ ਨਿਰਾਦਰ ਕੀਤਾ ਗਿਆ।
ਦੇਖੋ, ਪਿਛਲੀ ਦਸ ਤਰੀਕ ਨੂੰ ਸੰਨੀ ਦਿਓਲ ਦੀ ਤੇ ਰਣਦੀਪ ਹੁੱਡਾ ਦੀ ਫਿਲਮ ਜਾਟ ਜਿਹੜੀ ਆ ਉਹ ਰਿਲੀਜ਼ ਹੋਈ ਸੀ, ਜਿਸ ਨੂੰ ਜਦੋਂ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਜਦੋਂ ਅਸੀਂ ਦੇਖਿਆ ਤੇ ਸਾਡੇ ਭਾਈਚਾਰੇ ਦੇ ਵਿੱਚ
ਮੁਰਦਿਆਂ ਤੋਂ ਜੀ ਉੱਠੇ ਸੀ ਅੱਜ ਤੀਸਰੇ ਦਿਨ ਔਰ ਇਹ ਉਹਦੀ ਖੁਸ਼ੀ ਦੇ ਵਿੱਚ ਅਸੀਂ ਕੱਢ ਰਹੇ ਹਾਂ ਔਰ ਪੂਰੇ ਸਮਾਜ ਲਈ ਪ੍ਰਾਰਥਨਾ ਕਰਦੇ ਪਏ ਹਾਂ ਵੀ ਪੂਰਾ ਸਮਾਜ ਤਰੱਕੀ ਕਰੇ, ਸਾਡਾ ਪੰਜਾਬ ਤਰੱਕੀ ਕਰੇ, ਸਾਡਾ ਭਾਰਤ ਦੇਸ਼ ਤਰੱਕੀ ਕਰੇ। ਧੰਨਵਾਦ ਜੀ।
ਲੋਕਾਂ ਨੂੰ ਕੀ ਮੈਸੇਜ ਨੇ ਜਿਹੜੇ ਅਗਰ ਕੋਈ ਆਪਸੀ ਜਿਹੜੇ
ਬਹੁਤ ਜ਼ਿਆਦਾ ਯਾਨੀ ਉਸ ਉਸ ਫਿਲਮ ਨੂੰ ਲੈ ਕੇ ਰੋਸ ਪਾਇਆ ਗਿਆ,
ਲੋਕਾਂ ਨੂੰ ਮੈਂ
ਟਿੱਟ ਪਾਣ ਲੱਗੇ ਉਹਨਾਂ ਲੋਕਾਂ
ਜਿਹਦੇ ਸੰਬੰਧ ਦੇ ਵਿੱਚ
ਲੋਕਾਂ ਨੂੰ ਮੈਂ
ਨੂੰ ਉਹਨਾਂ ਨੂੰ ਕੀ ਮੈਸੇਜ?
ਸਾਡੀਆਂ ਜਥੇਬੰਦੀਆਂ ਨੇ ਜਲੰਧਰ ਪੁਲਿਸ ਕਮਿਸ਼ਨਰ ਨੂੰ ਇੱਕ ਐਪਲੀਕੇਸ਼ਨ ਦਿੱਤੀ ਆ ਔਰ ਕਾਰਵਾਈ ਦੀ ਮੰਗ ਕੀਤੀ ਹੈ।
ਲੋਕਾਂ ਨੂੰ ਮੈਂ ਬੇਨਤੀ ਕਰਦਾ ਵੀ ਜਿਹੜੇ ਮੇਰੀ ਆਵਾਜ਼ ਨੂੰ ਸੁਣ ਰਹੇ ਨੇ ਤੁਹਾਡੇ ਮਾਧਿਅਮ ਰਾਹੀਂ, ਵੀ ਆਪਸੀ ਭਾਈਚਾਰਕ ਸਾਂਝ ਬਣਾ ਕੇ ਰੱਖੋ, ਕਿਸੇ ਦੇ ਬਹਿਕਾਵੇ ਦੇ ਵਿੱਚ ਨਾ ਆਓ, ਕਿਉਂਕਿ ਧਰਮ ਨਹੀਂ ਸਿਖਾਤਾ ਆਪਸ ਵਿੱਚ ਵੈਰ ਕਰਨਾ। ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਨੇ ਅਸੀਂ ਭਾਈ ਭਾਈ। ਧੰਨਵਾਦ।
ਉਸ ਚੀਜ਼ ਅ, ਦਾ ਵਿਰੋਧ ਜਿਹੜਾ ਹੈ ਉਹ ਪ੍ਰੋਪਰ ਬਿਲਕੁਲ ਅ, ਅੱਛਾ, ਅੱਜ ਲਗਾਤਾਰ ਜਿਹੜਾ ਹੈਗਾ ਹੈ ਉਹ ਪਹਿਲਾਂ ਵੀ ਅ, ਦੱਸਿਆ ਕਿ ਅ, ਵਿਰੋਧ ਜਿਹੜਾ ਹੈ ਪ੍ਰੋਪਰ ਤਰੀਕੇ ਦੇ ਨਾਲ ਕੀਤਾ ਜਾ ਰਿਹਾ ਹੈ।
ਸਾਰੇ ਫੜ। ਅੱਜ ਬਹੁਤ ਭਾਗਾਂ ਵਾਲਾ ਦਿਨ ਹੈ ਕਿ ਜਲੰਧਰ ਸ਼ਹਿਰ ਦੇ ਵਿੱਚ ਜੋ ਕਰੂਸ ਯਾਤਰਾ ਕੱਢੀ ਗਈ
ਤੁਸੀਂ ਇਹ ਈਸਾਈ ਭਾਈਚਾਰਾ ਜਿਹੜਾ ਹੈ ਉਹ ਇਕੱਠਾ ਹੋਇਆ ਹੈ ਅ, ਜਲੰਧਰ ਦੀਆਂ ਸੜਕਾਂ ਦੇ ਉੱਪਰ, ਤੇ ਇਹਨਾਂ ਦਾ ਕਹਿਣਾ ਹੈ ਕਿ ਵੀ ਜਿਸ ਤਰੀਕੇ ਦੇ ਨਾਲ ਇਹ ਜਾਟ ਮੂਵੀ ਲੱਗੀ ਹੈ ਉਹ ਸਰਾਸਰ ਗਲਤ ਹੈਗੀ ਹੈ ਤੇ ਇਸ ਮੂਵੀ ਦਾ ਵਿਰੋਧ ਜਿਹੜਾ ਹੈ ਉਹ ਪੁਰਜ਼ੋਰ ਤਰੀਕੇ ਦੇ ਨਾਲ ਕੀਤਾ ਜਾਣਾ ਚਾਹੀਦਾ ਹੈ।
ਗੁੱਡ ਫਰਾਈਡੇ ਨੂੰ ਲੈ ਕੇ, ਈਸਟਰ ਨੂੰ ਲੈ ਕੇ, ਕਿਉਂਕਿ ਪਰਮੇਸ਼ਰ ਨੇ ਜਗਤ ਨੂੰ ਇਹੋ ਅਜਿਹਾ ਪਿਆਰ ਕੀਤਾ ਕਿ ਆਪਣੇ ਇਕਲੌਤੇ ਬੇਟੇ ਨੂੰ ਸੰਸਾਰ ਦੇ ਵਾਸਤੇ ਜਿਹੜਾ ਵਾ ਕੁਰਬਾਨ ਕਰ ਦਿੱਤਾ।
ਹੋਰ ਵੀ ਲੀਡਰ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਹਾਂ, ਕਈ ਚੀਜ਼ਾਂ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆਈਆਂ। ਅੱਛਾ, ਇੱਕ ਹੁਣ ਅ, ਜਾਟ ਮੂਵੀ ਜਿਹੜੀ ਹੈ ਉਹ ਲੱਗੀ ਹੈ, ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਸੋ ਉਸੇ ਹੀ ਪਿਆਰ ਦਾ ਸੁਨੇਹਾ ਲੈ ਕੇ ਕਰੀਬ ਕਰੀਬ ਦਸ ਕਿਲੋਮੀਟਰ ਇਹ ਪੈਦਲ ਯਾਤਰਾ ਚੱਲੀ ਆ,
ਉਸ ਦੇ ਵਿੱਚ ਜਿਹੜਾ ਹੈਗਾ ਪ੍ਰਭੂ ਦਾ ਨਿਰਾਦਰ ਕੀਤਾ ਗਿਆ।
ਦੇਖੋ, ਪਿਛਲੀ ਦਸ ਤਰੀਕ ਨੂੰ ਸੰਨੀ ਦਿਓਲ ਦੀ ਤੇ ਰਣਦੀਪ ਹੁੱਡਾ ਦੀ ਫਿਲਮ ਜਾਟ ਜਿਹੜੀ ਆ ਉਹ ਰਿਲੀਜ਼ ਹੋਈ ਸੀ, ਜਿਸ ਨੂੰ ਜਦੋਂ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਜਦੋਂ ਅਸੀਂ ਦੇਖਿਆ ਤੇ ਸਾਡੇ ਭਾਈਚਾਰੇ ਦੇ ਵਿੱਚ ਬਹੁਤ ਜ਼ਿਆਦਾ ਯਾਨੀ ਉਸ ਉਸ ਫਿਲਮ ਨੂੰ ਲੈ ਕੇ ਰੋਸ ਪਾਇਆ ਗਿਆ, ਜਿਹਦੇ ਸੰਬੰਧ ਦੇ ਵਿੱਚ ਸਾਡੀਆਂ ਜਥੇਬੰਦੀਆਂ ਨੇ ਜਲੰਧਰ ਪੁਲਿਸ ਕਮਿਸ਼ਨਰ ਨੂੰ
ਸਾਰਿਆਂ ਦੇ ਹੱਥ ਕ੍ਰਾਸ ਤੇ, ਔਰ ਕ੍ਰੋਸ ਹੀ ਜਿਹੜਾ ਵਾ ਈਸਾਈ ਧਰਮ ਦੇ ਜੋ ਵਾ ਸ਼ਾਂਤੀ ਦੇ ਦੂਤ ਨੇ ਪ੍ਰਭੂ ਯੀਸ਼ੂ ਮਸੀਹ, ਉਹਨਾਂ ਦਾ ਇੱਕ ਪਵਿੱਤਰ ਚਿੰਨ੍ਹ ਆ ਜਿਹੜਾ ਦਰਸਾਉਂਦਾ ਆ ਕਿ ਪਰਮੇਸ਼ਰ ਨੇ ਪੂਰੀ ਜਗਤ ਦੇ ਲਈ ਆਪਣੇ ਇਕਲੌਤੇ ਬੇਟੇ ਨੂੰ ਸਲੀਬ ਤੇ ਕੁਰਬਾਨ ਕੀਤਾ।
ਤਾਂ ਬਿਲਕੁਲ ਇਹ ਤਸਵੀਰਾਂ ਤੁਹਾਨੂੰ ਪ੍ਰੋਪਰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਜਿੱਥੇ ਇਹ ਅ, ਰੈਲੀ ਕੱਢੀ ਗਈ ਹੈ ਤੇ ਜਾਟ ਫਿਲਮ ਦਾ ਜਿਹੜਾ ਹੈ ਵਿਰੋਧ ਕੀਤਾ ਗਿਆ ਹੈਗਾ ਹੈ।
ਇੱਕ ਐਪਲੀਕੇਸ਼ਨ ਦਿੱਤੀ ਆ ਔਰ ਕਾਰਵਾਈ ਦੀ ਮੰਗ ਕੀਤੀ ਹੈ।
ਤੇ ਹੋਰ ਵੀ ਤਸਵੀਰਾਂ ਅ, ਤੁਹਾਨੂੰ ਜਿਹੜੀਆਂ ਨੇ ਉਹ ਪ੍ਰੋਪਰ ਤਰੀਕੇ ਦੇ ਨਾਲ ਅ, ਦਿਖਾਉਂਦੇ ਰਹੇ, ਕਿਉਂਕਿ ਜਿਸ ਤਰੀਕੇ ਦੇ ਨਾਲ ਹੁਣ ਵਿਰੋਧ ਹੋ ਰਿਹਾ ਹੈ, ਇੰਜ ਅੱਜ ਲੱਗ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਫਿਲਮ ਵੀ ਜਿਹੜੀ ਹੈ ਉਹ ਰੋਕੀ ਜਾਵੇਗੀ।
ਅੱਜ ਬਹੁਤ ਭਾਗਾਂ ਵਾਲਾ ਦਿਨ ਹੈ ਕਿ ਜਲੰਧਰ ਸ਼ਹਿਰ ਦੇ ਵਿੱਚ ਜੋ ਕਰੂਸ ਯਾਤਰਾ ਕੱਢੀ ਗਈ ਗੁੱਡ ਫਰਾਈਡੇ ਨੂੰ ਲੈ ਕੇ, ਈਸਟਰ ਨੂੰ ਲੈ ਕੇ, ਕਿਉਂਕਿ ਪਰਮੇਸ਼ਰ ਨੇ ਜਗਤ ਨੂੰ ਇਹੋ ਅਜਿਹਾ ਪਿਆਰ ਕੀਤਾ ਕਿ ਆਪਣੇ ਇਕਲੌਤੇ ਬੇਟੇ ਨੂੰ ਸੰਸਾਰ ਦੇ ਵਾਸਤੇ ਜਿਹੜਾ ਵਾ ਕੁਰਬਾਨ ਕਰ ਦਿੱਤਾ। ਸੋ ਉਸੇ ਹੀ ਪਿਆਰ ਦਾ ਸੁਨੇਹਾ ਲੈ ਕੇ ਕਰੀਬ ਕਰੀਬ ਦਸ ਕਿਲੋਮੀਟਰ ਇਹ ਪੈਦਲ ਯਾਤਰਾ ਚੱਲੀ ਆ, ਸਾਰਿਆਂ ਦੇ ਹੱਥ ਕ੍ਰਾਸ ਤੇ, ਔਰ ਕ੍ਰੋਸ ਹੀ ਜਿਹੜਾ ਵਾ ਈਸਾਈ ਧਰਮ ਦੇ ਜੋ ਵਾ ਸ਼ਾਂਤੀ ਦੇ ਦੂਤ ਨੇ ਪ੍ਰਭੂ ਯੀਸ਼ੂ ਮਸੀਹ, ਉਹਨਾਂ ਦਾ ਇੱਕ ਪਵਿੱਤਰ ਚਿੰਨ੍ਹ ਆ ਜਿਹੜਾ ਦਰਸਾਉਂਦਾ ਆ ਕਿ ਪਰਮੇਸ਼ਰ ਨੇ ਪੂਰੀ ਜਗਤ ਦੇ ਲਈ ਆਪਣੇ ਇਕਲੌਤੇ ਬੇਟੇ ਨੂੰ ਸਲੀਬ ਤੇ ਕੁਰਬਾਨ ਕੀਤਾ।
ਤਾਂ ਬਿਲਕੁਲ ਇਹ ਤਸਵੀਰਾਂ ਤੁਹਾਨੂੰ ਪ੍ਰੋਪਰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਜਿੱਥੇ ਇਹ ਅ, ਰੈਲੀ ਕੱਢੀ।